ਮੈਨੂੰ ਨਹੀਂ ਲੱਗਦਾ ਇੰਗਲੈਂਡ, ਅਮਰੀਕਾ, ਕੈਨੇਡਾ ਕਿਸੇ ਬੱਚੇ ਨੇ, 6 ਸਾਲ ਦੇ ਨਿਆਣੇ ਨੇ ਸਾਈਕਲ ਚਲਾਇਆ ਹੋਣਾ, ਵੱਡਾ ਸਾਈਕਲ, ਬੰਦੇ ਵਾਲਾ ਪੂਰਾ 24 ਇੰਚ ਵਾਲਾ ਸਾਈਕਲ ਹੁੰਦਾ ਨਾ, ਇੱਕ 22 ਇੰਚ ਵਾਲਾ ਵੀ ਹੁੰਦਾ ਹੈ, ਲੜਕੀਆਂ ਵਾਲਾ 18 ਇੰਚ ਦਾ ਹੁੰਦਾ ਹੈ। ਵੱਡਾ ਸਾਈਕਲ ਜਿਹੜਾ ਪੂਰਾ ਹੁੰਦਾ ਕਿੰਨੇ ਇੰਚ ਦਾ ਹੁੰਦਾ ਭਲਾ? 24 ਦਾ ਹੁੰਦਾ ਨਾ। ਤੇ 24 ਇੰਚ ਦਾ ਸਾਈਕਲ ਜਿਹੜਾ ਹੈ, ਕਦੇ ਕਿਸੇ ਗੋਰਿਆਂ ਦੇ 5 ਸਾਲ ਦੇ ਬੱਚੇ ਨੇ ਚਲਾਇਆ ਨਹੀਂ ਹੋਣਾ। ਆਪਾਂ ਸਾਰਿਆਂ ਨੇ ਅੱਧੀ ਕੈਂਚੀ ਵੀ ਚਲਾਈ ਹੈ, ਫਿਰ ਪੂਰੀ ਕੈਂਚੀ, ਫਿਰ ਡੰਡਾ, ਕਦੇ ਇੱਧਰ ਨੂੰ ਕਦੇ ਇੱਧਰ ਨੂੰ, ਫਿਰ ਕਾਠੀ ਤੇ। ਲੱਤਾਂ ਨਹੀਂ ਨਾ ਪਹੁੰਚਦੀਆਂ ਹੁੰਦੀਆਂ। ਹੋ ਹੀ ਨਹੀਂ ਸਕਦਾ ਕਿ 6 ਸਾਲ ਦਾ ਬੱਚਾ ਵੱਡਾ ਸਾਈਕਲ ਚਲਾ ਲਵੇ, ਪਰ ਆਪਣੇ ਕੋਲੇ ਕੁਝ ਹੁੰਦਾ ਹੀ ਨਹੀਂ ਸੀ ਹੋਰ। ਹੁਣ ਸਾਨੂੰ ਕਿਹੜਾ ਸਾਈਕਲ ਲੈ ਕੇ ਦਵੇ? ਅੱਜ ਕੱਲ ਦੇ ਨਿਆਣਿਆਂ ਨੂੰ ਤੇ ਮਿਲ ਜਾਂਦੇ ਨਿੱਕੇ ਨਿੱਕਿਆਂ ਨੂੰ। ਇਹਨਾਂ ਦੀਆਂ ਸਾਈਕਲੀਆਂ ਹੀ ਬੈਟਰੀਆਂ ਵਾਲੀਆਂ ਹੁੰਦੀਆਂ, ਮੁੜ ਕੇ ਇਹਨਾਂ ਦੇ ਖਿਡੌਣੇ ਹੀ ਇਹਨਾਂ ਦੇ, ਇਹਨਾਂ ਕੰਨੀ ਵੇਖ ਕੇ ਤੇ ਈਰਖਾ ਹੁੰਦੀ ਕਈ ਵਾਰੀ ਵੀ ਇਹ ਤੇ ਨਜ਼ਾਰੇ ਹੀ ਬੜੇ ਲੈਂਦੇ ਨੇ ਅੱਜ ਕੱਲ ਵਾਲੇ ਜਿਹੜੇ ਜੰਮੇ ਜੇ ਸਾਰੇ ਹੀ, ਜਿੰਨੇ ਟਿੰਕੂ ਸ਼ਿੰਕੂ ਨੇ ਮੌਜਾਂ ਕਰਦੇ ਪੂਰੀਆਂ। ਆਪਣੇ ਵਾਰੀ ਚੇਤਾ ਕਰੀਦਾ ਜਦੋਂ ਵੀ ਸਾਡੇ ਵਾਰੀ ਤੇ ਹੁੰਦਾ ਹੀ ਕੁਝ ਨਹੀਂ ਸੀ ਇਦਾਂ। ਆ ਹੁਣ ਦੀਆਂ ਹੀ ਗੱਲਾਂ ਐ, 25-30 ਸਾਲ ਪਹਿਲਾਂ ਦੀ ਗੱਲ ਹੀ ਕਰਦੇ ਨਾ। ਅੱਛਾ, ਹੁਣ ਪਤਾ ਸੀ ਨਾ ਵੀ ਸਿੱਖਣਾ ਹੈ, ਲੱਤਾਂ ਨਹੀਂ ਵੀ ਪਹੁੰਚਦੀਆਂ ਤੇ ਪੰਗਾ ਪੁੰਗਾ ਲੈ ਕੇ ਕਿਹੜਾ ਜਿਹੜਾ ਕਹਿੰਦਾ ਮੇਰੇ ਗੋਡੇ ਨਹੀਂ ਸੀ ਛਿੱਲੇ ਗਏ? ਲੈ ਹੈ ਹੀ ਨਹੀਂ ਕੋਈ, ਸਭ ਦੇ ਛਿੱਲੇ ਗਏ। ਝਰੀਟਾਂ ਪਈਆਂ ਕਿ ਨਹੀਂ ਪਈਆਂ? ਗੋਡੇ ਛਿੱਲੇ ਗਏ। ਘਰੇ ਖੜਿਆ ਸਾਈਕਲ ਚਲਾਇਆ, ਰੇੜੀ ਫਿਰਦੇ ਸੀ, ਫਿਰ ਕੈਂਚੀ ਚਲਾਉਂਦੇ ਚਲਾਉਂਦੇ ਹੌਲੀ ਹੌਲੀ। ਕਿਉਂ? ਕਿਉਂਕਿ ਤੁਹਾਡੇ ਦਿਮਾਗ ਵਿੱਚ ਸੀ ਕਿ ਮੈਂ ਇਹ ਸਿੱਖਣਾ ਹੈ, ਲੱਤਾਂ ਚਾਹੇ ਪਹੁੰਚਣ ਚਾਹੇ ਨਾ। ਆਪਾਂ ਪੰਗਾ ਲਿਆ ਹੈ ਤੇ ਕਰ ਲੈਂਦੇ ਸੀ ਫਿਰ। ਮਸਲਾ ਇਹ ਹੈ ਕਿ ਅਸੀਂ ਸੋਚ ਲਈਏ ਨਾ, ਜੇ ਸੋਚ ਲਈਏ ਵੀ ਕਰਨਾ ਹੈ, ਫਿਰ ਰਾਹ ਆਪੇ ਹੀ ਬਣ ਜਾਂਦੇ, ਫਿਰ ਬੰਦਾ ਕਰ ਹੀ ਲੈਂਦਾ ਹੈ। ਅਮਰੀਕਾ ਕੈਨੇਡਾ ਵਾਲਿਆਂ ਦੇ ਬੱਚਿਆਂ ਨੂੰ ਜੇ ਕਹੀਏ ਨਾ ਵੀ ਇਦਾਂ ਸਾਈਕਲ, ਕਹਿਣਗੇ ਸੇਫਟੀ ਕੋਈ ਨਹੀਂ, ਇਦਾਂ ਕਿਵੇਂ? ਬੱਚੇ ਤੇ ਛਿੱਲਿਆ ਜਾਣਾ ਸਾਰਾ। ਉਹਨਾਂ ਨੂੰ ਜੇ ਕਿਸੇ ਪੁਲਿਸ ਵਾਲੇ ਨੇ ਫੜ ਲਿਆ, ਉਹਨੂੰ ਟਿਕਟ ਦੇ ਦੇਣੀ ਹੈ ਵੀ ਏਡੇ ਕੁ ਬੱਚੇ ਨੂੰ ਸਾਈਕਲ, ਉਹ ਵੀ ਆ ਕਿਹੜੇ ਹਿਸਾਬ ਨਾਲ ਕੈਂਚੀ 'ਚ ਚਲਾ ਰਿਹਾ ਹੈ।
ਇਹ ਤੇ ਆਪਾਂ ਕਰ ਗਏ ਨਾ ਉਦੋਂ। ਤੇ ਮੈਂ ਕਹਿ ਰਿਹਾ ਭਰਾਵੋ, ਇੱਥੋਂ ਸਮਝ ਲੈਣਾ, ਤੁਸੀਂ ਬੜਾ ਕੁਝ ਕਰ ਸਕਦੇ ਆ, ਪਰ ਕਈ ਵਾਰੀ ਅਸੀਂ ਮਨ ਹੀ ਨਹੀਂ ਬਣਾਉਂਦੇ, ਅਸੀਂ ਸੋਚਿਆ ਹੀ ਨਹੀਂ ਕਦੇ। ਕਈ ਕੰਮਾਂ 'ਚ ਅਸੀਂ ਪੰਗਾ ਹੀ ਨਹੀਂ ਲਿਆ। ਵੇਖੋ ਕਰਕੇ ਭੈਣਾਂ ਟਰੈਕਟਰ ਆ ਸਾਡੇ ਇੱਥੇ ਆ ਭੂਆ ਜੀ ਆਏ, ਸਮਿੱਤਰ ਕੌਰ ਇੱਥੇ ਬੈਠੇ ਐ, ਮੇਰਾ ਖਿਆਲ 70 ਸਾਲ ਦੇ ਨੇੜੇ ਤੇੜੇ ਹੋਣਗੇ, ਵਿਆਹ ਨਹੀਂ ਕਰਾਇਆ। ਸਾਰੇ ਇਲਾਕੇ 'ਚ ਭੂਆ ਜੀ ਕਹਿੰਦੇ ਇਹਨਾਂ ਨੂੰ। ਤੇ ਪਹਿਲੀ ਵਾਰੀ ਪੰਜਾਬ ਵਿੱਚ ਕੋਈ ਔਰਤ ਖੇਤੀ ਕਰਦੀ ਸੀ ਟਰੈਕਟਰ ਆਪ ਚਲਾ ਕੇ, ਤੇ ਇਹ ਬੀਬੀ ਸੀ। ਮੁੱਖ ਮੰਤਰੀ ਨੇ ਅਵਾਰਡ ਦਿੱਤਾ ਸੀ, ਅਖਬਾਰਾਂ ਵਿੱਚ ਨਿਊਜ਼ਾਂ ਲੱਗੀਆਂ ਵੀ ਇੱਕ ਔਰਤ ਹੈ ਜਿਹੜੀ ਉਹ ਟਰੈਕਟਰ ਆਪ ਚਲਾਉਂਦੀ ਹੈ। ਭਰਾ ਹੈ ਨਹੀਂ ਸੀ, ਪੁੱਤ ਹੈ ਨਹੀਂ ਸੀ, ਕਹਿੰਦੇ ਪੁੱਤ ਬਣ ਗਏ ਬਸ। ਧੀਆਂ ਹੀ ਸੀ ਤਿੰਨ, ਤੇ ਕਹਿੰਦੇ ਕੋਈ ਨਹੀਂ ਭਰਾ ਹੈ ਨਹੀਂ, ਆਪਾਂ ਹੀ ਬਣ ਜੰਨੇ ਆ। ਚੜ੍ਹ ਗਈਆਂ ਟਰੈਕਟਰਾਂ ਦੇ ਉੱਤੇ ਤੇ ਚਲਾਏ, ਤੇ ਖੜ ਖੜ ਵੇਖਦਾ ਅਗਲਾ। ਚਲੋ ਅੱਜ ਕੱਲ੍ਹ ਤੇ ਕੁੜੀਆਂ ਮੋਟਰਸਾਈਕਲ ਵੀ ਬੋਲਟ ਭਜਾਈ ਫਿਰਦੀਆਂ, ਅੱਜ ਕੱਲ੍ਹ ਤੇ ਜਹਾਜ਼ ਉਡਾਉਂਦੀਆਂ। ਜਦੋਂ ਦੀ ਗੱਲ ਆਪਾਂ ਕਰਦੇ ਹਾਂ 60 ਵੇਲੇ ਦੀਆਂ, ਕਿਹੜਾ ਵੇਲਾ ਵੇਖੋ, 50 ਸਾਲ ਪਹਿਲਾਂ। ਤੇ ਉਸ ਵੇਲੇ ਟਰੈਕਟਰ ਚਲਾਉਣਾ ਆਪਣੇ ਆਪ ਵਿੱਚ ਇੱਕ ਬੜੀ ਵੱਡੀ ਗੱਲ ਸੀ ਵੀ ਖੇਤੀ ਆਪ ਕਰਨੀ, ਬੀਬੀ ਕਿਵੇਂ ਕਰ ਸਕਦੀ। ਤੇ ਜਿਨ੍ਹਾਂ ਨੇ ਫੈਸਲੇ ਕਰ ਲਏ ਹੈ ਨਾ ਵੀ ਕਰਨਾ ਹੈ, ਫਿਰ ਕਰਨਾ ਹੁੰਦਾ ਹੈ। ਇੱਥੇ ਆ ਮੁੰਡਾ ਜੀਵਨ ਸਾਡੇ ਉੱਥੇ ਕੰਮ ਕਰਦਾ ਮੇਰੇ ਅੰਦਰ, ਵੀ ਸਫਾਈ ਸਫੂਈ ਕਰ ਲਈਏ ਆਲੇ ਦੁਆਲੇ, ਡਿਊਟੀਆਂ ਚਲੋ ਆਪਣਾ ਆਪਣਾ ਕੰਮ ਕਰਦੇ। ਇੱਕ ਦਿਨ ਛੁੱਟੀ ਤੇ ਸੀ ਤੇ ਮੈਂ ਬਾਗ 'ਚ ਘੁੰਮਦਾ ਪੁੱਛਾਂ, ਸਾਡੇ ਸਿਮਰ ਮੁੰਡਾ ਇੱਥੇ ਕੰਮ ਨਾਲ, ਉਹਨੂੰ ਮੈਂ ਪੁੱਛਾਂ ਵੀ ਜੀਵਨ ਨਹੀਂ ਆਇਆ? ਕਹਿੰਦਾ ਆਇਆ ਹੋਇਆ। ਮੈਂ ਕਿਹਾ ਦੇਖਦਾ ਤੇ ਹੈ ਨਹੀਂ। ਕਹਿੰਦਾ ਮੇਰੇ ਵਿੱਚ ਹੀ ਆਇਆ ਹੋਇਆ, ਅੱਜ ਮੈਂ ਕਰੂੰ ਸਾਰੀ ਸਫਾਈ। ਕਹਿੰਦਾ ਆਇਆ ਹੋਇਆ ਹੈ, ਬਸ ਮੇਰੇ ਵਿੱਚ ਆਇਆ ਹੋਇਆ, ਸਮਝਦੇ, ਮੇਰੇ ਵਿੱਚ ਆਇਆ ਹੋਇਆ। ਬਸ ਜਿੱਦੇ ਤੁਸੀਂ ਐਂ ਲੱਗੇ ਨਾ ਕਹਿਣਾ, ਅੱਜ ਤੱਕ ਇਹੀ ਕਿਹਾ ਤੁਸੀਂ, ਮੇਰੇ 'ਚ ਭੂਤ ਆਇਆ ਹੋਇਆ, ਮੇਰੇ 'ਚ ਜਿੰਨ ਆਇਆ ਹੋਇਆ, ਐਂ ਕਹਿੰਦੇ ਤੁਸੀਂ। ਜਦੋਂ ਬਾਪੂ ਕੇ ਵਾਂਢੇ ਗਿਆ ਫਿਰ ਕਿਹਾ ਕਰੋ ਅੱਜ ਮੇਰੇ 'ਚ ਬਾਪੂ ਆਇਆ ਹੋਇਆ, ਸਾਰੇ ਕੰਮ ਬਾਪੂ ਵਾਲੇ ਮੈਂ ਕਰੂੰ। ਜਦੋਂ ਮਾਂ ਕਿਤੇ ਗਈ ਹੋਵੇ, ਧੀ ਕਵੇ ਮੇਰੇ 'ਚ ਬੇਬੇ ਆਈ ਅੱਜ, ਅੱਜ ਧਾਰਾਂ ਵੀ ਮੈਂ ਹੀ ਕੱਢੂੰ, ਸਾਰੇ ਕੰਮ ਵੀ ਮੈਂ ਹੀ ਕਰੂੰ, ਅੱਜ ਮਾਂ ਮੇਰੇ ਵਿੱਚ ਆਈ ਹੋਈ ਹੈ। ਕਦੇ ਕਹੋ ਯਾਰ, ਸਵਾਦ ਆ ਜਾਏ, ਨਜ਼ਾਰਾ ਆ ਜਾਏ। ਕਿਤੇ ਨਾ ਗੁਰੂ ਨਾਨਕ ਕਿੱਥੇ ਨੇ, ਕਲਗੀਆਂ ਵਾਲੇ ਕਹਿੰਦੇ ਹੀ ਹੋਣਗੇ ਅੱਜ ਮੇਰੇ 'ਚ ਆਇਆ ਹੋਇਆ, ਪਰੇ ਹਟ ਜਾਓ। ਹੈ ਕਿ ਨਹੀਂ?
ਕਰੂ ਨਾ ਮੈਂ। ਗੁਰੂ ਅੰਗਦ ਸਾਹਿਬ ਐਦਾਂ ਥੋੜਾ ਵੀ ਯਾਰ ਹੁਣ ਗੁਰੂ ਨਾਨਕ ਚਲੇ ਗਏ, ਕਿਹੜਾ ਕਰੂ ਬਈ, ਕੰਮ ਤੇ ਸਾਰੇ ਹਜੇ ਰਹਿੰਦੇ ਕਰਨ ਵਾਲੇ। ਤੇ ਗੁਰੂ ਅੰਗਦ ਸਾਹਿਬ ਨੇ ਕਿਹਾ ਨਹੀਂ ਹੋਣਾ, ਹੌਸਲਾ ਰੱਖ ਲਓ, ਮੇਰੇ 'ਚ ਆਇਆ ਹੋਇਆ ਬਾਬਾ। ਫਿਰ ਕਰਕੇ ਵੀ ਵਿਖਾਏ ਨਾ। ਐ ਆਉਂਦੇ ਨਾ ਸਾਡੇ 'ਚ ਕਿਤੇ, ਸਾਡੇ 'ਚ ਕੀ ਆ ਰਿਹਾ, ਚੁੜੇਲਾਂ ਆ ਰਹੀਆਂ, ਜਿੰਨ ਆਈ ਜਾਂਦੇ, ਪਤਾ ਨਹੀਂ ਕੀ ਕੀ ਕੁਛ ਆਈ ਜਾਂਦਾ। ਲਿਆਉਣਾ ਹੈ ਤੇ ਚੱਜ ਦਾ ਤੇ ਲਿਆ ਕੋਈ, ਹੈ ਬਈ। ਜੇ ਲਿਆਉਣਾ ਹੀ ਹੈ ਕੋਈ ਤੇ ਚੱਜ ਦਾ ਤੇ ਲਿਆਓ। ਬਸ ਜ਼ਿੰਮੇਵਾਰੀ ਚੱਕ ਲਓ ਵੀ ਆਹ ਹੁਣ ਮੈਂ ਕਰ ਲੈਣਾ ਹੈ, ਕਿਹੜੀ ਗੱਲ ਹੈ। ਅੱਜ ਖਰਾਬ ਕਰੋਗੇ, ਕੱਲ ਠੀਕ ਵੀ ਕਰ ਲਓਗੇ, ਪਰਸੋਂ ਉਦੋਂ ਠੀਕ ਵੀ ਕਰੋਗੇ। ਜੇ ਹਿੰਮਤ ਹੀ ਨਾ ਕੀਤੀ, ਹੱਥ ਹੀ ਨਾ ਪਾਇਆ ਤੇ ਕਰਾਂਗੇ ਕਿੱਦਾਂ? ਤੇ ਨਾਲੇ ਸੋਚ ਲਿਆ ਕਰੋ ਵੀ ਆ ਜੇ ਹੁਣ ਮੈਂ ਨਾ ਕੀਤਾ ਫਿਰ ਕਰੂ ਕਿਹੜਾ? ਕਰਦੇ ਹੀ ਆ ਨਾ ਗੱਲ ਵੀ ਯਾਰ ਇੰਨਾ ਕੁਝ ਹੁੰਦਾ, ਮੱਥਾ ਲਾਣਾ ਪੈਣਾ, ਪੰਗਾ ਲੈਣਾ ਪੈਣਾ, ਪੁਜਾਰੀ ਢਾਂਚਾ ਕਿਤੇ ਛੋਟਾ, ਏਡਾ ਢਾਂਚਾ ਗੁਰੂ ਨਾਨਕ ਦੀ ਸੋਚ ਤੇ ਖੜਾ ਕੀਤਾ ਪੁਜਾਰੀ ਸਿਸਟਮ। ਸੋਚ ਨੂੰ ਤੇ ਥੱਲੇ ਹੀ ਦੱਬਤਾ ਗੁਰਬਾਣੀ ਦੀ ਨੂੰ। ਜਦੋਂ ਫਿਰ ਅਗਲਾ ਕਵੇ ਯਾਰ ਮਨ ਛੱਡੋ ਪਰੇ, ਲੈਣਾ ਕੀ, ਨਹੀਂ ਅਸੀਂ ਨਾ ਕੀਤਾ ਤੇ ਹੋਰ ਕੌਣ ਕਰੇਗਾ, ਅਸੀਂ ਕਰਨਾ ਹੈ, ਐਦਾਂ ਕਹਿਣਾ। ਬਸ ਤੁਹਾਡੇ ਵੱਲ ਇਹ ਚੀਜ਼ਾਂ ਵੇਖ ਕੇ ਸਾਡੇ 'ਚ ਹਿੰਮਤ ਆਉਣੀ ਹੈ, ਮੈਂ ਵੀ ਕਰਨਾ ਹੈ, ਮੈਂ ਕਰ ਲਾਂਗਾ ਯਾਰ। ਜੇ 5000 ਨੂੰ ਨਹੀਂ 500 ਤੱਕ ਤੇ ਅੱਪੜੂੰ, 500 ਨਹੀਂ 50 ਤੇ ਹੈਗੇ ਹੀ ਐ, ਕਿਧਰੇ ਨਹੀਂ ਗਏ, 5 ਤੇ ਬਦਲੂ ਕਰਾਂਗੇ ਯਾਰ। ਐਦਾਂ ਹਿੰਮਤ ਰੱਖੀਦੀ ਹੈ। ਤੇ ਕਿਹੜਾ ਕਾਰਜ ਹੈ ਜਿਹੜਾ ਨਹੀਂ ਕਰ ਸਕੋਗੇ? ਸਭ ਕੁਝ ਹੋ ਸਕਦਾ ਹੈ ਜੇ ਕਰਨ ਦਾ ਮਨ ਬਣਾ ਲਈਏ, ਜੇ ਕਰਨ ਤੇ ਆ ਜਾਈਏ, ਜੇ ਡਿਸਾਈਡ ਕਰ ਲਈਏ ਵੀ ਕਰ ਲੈਣਾ ਹੈ।